ਸਖਬੀਰ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਤੋਂ ਤੋਂ ਬਾਅਦ ਸਖਬੀਰ ਬਾਦਲ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਤੋਂ ਤੋਂ ਬਾਅਦ ਜਿਹੜਾ ਅਕਾਲ ਤਖਤ ਇਹੋ ਜਿਹਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਜੀ ਜਹੇਦਾਰ ਸਾਹਿਬ ਨੂੰ ਅਪੀਲ ਵੀ ਕਰਨਾ ਹੈ ਤੇ ਉਹਨਾਂ ਨੂੰ ਇਹ ਇਹ ਆਪਣੇ ਨੂੰ ਸਹਿਯੋਗ ਵੀ ਹੈ ਕਿ ਤੁਸੀਂ ਨਿਰਪੱਖ ਕੋਈ ਕਿਸੇ ਦਬਾਅ ਤੋਂ ਰਹਿਦੋ ਕੇ ਫੈਸਲਾ ਕਰਿਓ ਇਹ ਪੂਰਾ ਪੰਛ ਤੁਹਾਡੇ ਫੈਸਲੇ ਦੀ ਢੀ ਕਰੇ ਕੋ ਕੌਮ ਦੇ ਵਿਦਾਂ ਜੋ ਕਢੋ ਕੋਈ ਸਹੀ ਇਹੋ ਜਿਹਾ ਫੈਸਲਾ ਹੋ ਜਿਹੜੇ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਇਕ ਲੋ ਜਿੱ ਕੀ ਪਤਾ ਹੈ ਇਹ ਜੋ ਪੰਥ ਚ ਬੜੀ ਦੁਬਿਧਾਵਾ ਜਿਸ ਤੋਂ ਦਾ ਇਹ ਸਖਬੀਰ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਤੋਂ ਤੋਂ ਬਾਅਦ ਚ ਸਖਬੀਰ ਬਾਦਲ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਤੋਂ ਉਦੋਂ ਬਾਅਦ ਚ ਜਿਹੜਾ ਅਕਾਲ ਤਖਤ ਇਹੋ ਜਿਹਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਸਾਰੇ ਜੋ ਉਹਨਾਂ ਦੇ ਅਕਾਲੀ ਉਹ ਸਖਬੀਰ ਬਾਦਲ ਦੇ ਜੋ ਜੁੰਡਲੀ ਆ ਉਹਨਾਂ ਨੇ ਤੇ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਔਪੀਲ ਵੀ ਕਰਨਾ ਹੈ ਤੇ ਉਹਨਾਂ ਨੂੰ ਇਹ ਇਹ ਆਪਣਿਆਂ ਨੂੰ ਸਹਿਯੋਗ ਵੀ ਹੈ ਵੀ ਤੁਸੀਂ ਨਿਰਪੱਖ ਕੋਈ ਕਿਸੇ ਦਬਾਅ ਤੋਂ ਰਹਿਤ ਹੋ ਕੇ ਫੈਸਲਾ ਕਰਿਓ ਇਹ ਪੂਰਾ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਕਰਿਓ ਕਿ ਇਹ ਨਾ ਕਿਸੇ ਦਬਾਅ ਚ ਕੋਈ ਇਹੋ ਜਿਹਾ ਫੈਸਲਾ ਹੋਵੇ ਕਿ ਉਹ ਜਿੱਦਾਂ ਕੌਮਨਾ ਪ੍ਰਵਾਨ ਕਰੇ ਅਸੀਂ ਇਹ ਬੇਨਤੀ ਕਰਦੇ ਹਾਂ ਇਸੇ ਚੀਜ਼ ਨੂੰ ਲੈ ਕੇ ਪਹਿਲਾਂ ਵੀ ਇੱਕ ਵਾਰ ਤੁਸੀਂ ਮੰਗ ਪੱਤਰ ਦੇ ਚੁੱਕੇ ਹੋ ਤੁਹਾਨੂੰ ਕੋਈ ਖਦਸ਼ਾ ਜਾਂ ਕੋਈ ਇਹਦੇ ਚ ਕੋਈ ਲੱਗਦਾ ਵੀ ਕੋਈ ਰਾਇਅਤ ਜਿਹੜੀ ਹੈ ਜਾਂ ਕੋਈ ਉਹਨਾਂ ਦਾ ਪੱਕਾ ਪਾਤ ਜਿਹੜਾ ਕੀਤਾ ਜਾ ਸਕਦਾ ਨਹੀਂ ਖਦਸ਼ਾ ਨਹੀਂ ਜਿੱਦਾਂ ਦਾ ਇਹ ਡਰਾਮਾ ਕੀਤਾ ਜਾ ਰਿਹਾ ਕੋ ਦੂਜੇ ਬੰਦੇ ਅਸਤੀਫਾ ਦੇ ਰਹੇ ਆ ਉਹ ਜੀ ਅਸੀਂ ਉਹਦੇ ਨਾਲ ਇਦਾਂ ਕਰਦਾਂਗੇ ਉਦਾਂ ਕਰਦਾਂਗੇ ਮਾਹੌਲ ਸੱਜਾ ਜਾ ਰਿਹਾ ਹੈ ਕਿ ਨੈਰੇਟਿਵ ਇਹੋ ਜਿਹਾ ਬਣਾਇਆ ਜਾ ਰਿਹਾ ਹੈ ਕਿ ਜਹੇਦਾਰ ਅਕਾਲ ਤਖਤ ਨੂੰ ਗਲਤ ਸਹਿਰਾ ਜਾ ਰਿਹਾ ਸਗਵੀ ਬਾਦ ਨੂੰ ਸਹੀ ਸਟ੍ਰੌਂਗ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਸਹਿਯੋਗ ਦੀ ਵੀ ਅਪੀਲ ਕੀਤੀ ਕਿ ਅਸੀਂ ਜਿੰਨੇ ਜੋਗੇ ਅੱਗੇ ਅਸੀਂ ਆਤਮਸਤਕੇ ਤੁਹਾਡੇ ਗਾੜੀ ਤੇ ਬਾਕੀ ਅਸੀਂ ਪੂਰਾ ਪੰਥ ਤੁਹਾਡੇ ਫੈਸਲੇ ਦੀ ਢੀ ਕਰੇ ਕੋਈ ਕੌਮ ਦਬਿੱਦਾ ਜੋ ਕਢੋ ਕੋਈ ਸਹੀ ਇਹੋ ਜਿਹਾ ਫੈਸਲਾ ਹੋ ਜਿਹੜੇ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਇੱਕ ਉਸ ਵੇਲੇ ਦੇ ਜਿਹੜੇ ਸਿੰਘ ਸਾਂਸਪਾਨ ਸੀ ਵਕ ਵਕ ਤੱਕਾਂ ਦੇ ਉਹਨਾਂ ਨੂੰ ਲੈ ਕੇ ਵੀ ਪਹਿਲਾਂ ਇੱਕ ਲੱਗ ਰਿਹਾ ਸੀ ਕਿ ਹੋਣੀ ਚਾਹੀਦੀ ਗਲਬਤ ਪਰ ਹੁਣ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਮੰਗਿਆ ਉਹਦੇ ਨਾਲ ਸਹਿਮਤ ਉਸ ਚੀਜ਼ ਦੇ ਨਾਲ ਨਹੀਂ ਠੀਕ ਹੈ ਜੀ ਉਸ ਟਾਈਮ ਤੇ ਜੋ ਗਲਤੀਆਂ ਹੋਈਆਂ ਵਾਂ ਜਾਂ ਉਹਨਾਂ ਦੇ ਦੁਰਸਤ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ ਜਾਣਾ ਉਹਨਾਂ ਦੀ ਰਾਏ ਜਿਹੜੇ ਦਰਸਾਬ ਨੂੰ ਸੁਣਨੀ ਚਾਹੀਦੀ ਸਾਰਿਆਂ ਦੀ ਤੇ ਜੇ ਕੋਈ ਉਹਨਾਂ ਚ ਉਹਨਾਂ ਚ ਵੀ ਦੋਸ਼ ਹੈ ਤੇ ਉਹਨਾਂ ਨੂੰ ਵੀ ਦਰਸਾਬ ਨੂੰ ਕੋਈ ਜੋ ਵੀ ਜੋ ਜੋਗ ਸਮਝਦੇ ਉਹ ਕਰਨਾ ਚਾਹੀਦਾ ਇੰਜੇ ਮੇ